ਸੋ ਬੱਤਰਾ ਜੀ ਲੈ ਕੇ ਆ ਗਏ ਨਵਾਂ ਸਟਾਕ। ਸਟਾਕ ਨਵੇਂ 'ਚ ਕੀ ਲੈ ਕੇ ਆਂਦੇ? ਪੱਖੇ ਆ। ਦੇਖੋ ਜੀ, ਰੇਂਜ ਆ ਗਈ ਪੱਖੇ ਦੀ। ਹਰ ਇੱਕ ਪੱਖੇ ਦੀ ਜਿਹੜੀ ਰੇਂਜ ਆ ਜਾਏਗੀ, ਇਹ ਭੰਬੀਰੀ ਪੱਖਾ ਜਿਹੜਾ ਬਾਜ਼ਾਰ 'ਚ 1300 ਰੁਪਏ ਦਾ ਮਿਲਦਾ, ਆਪਣੇ ਕੋਲ ਮਿਲੇਗਾ ਸਿਰਫ 800 ਰੁਪਏ ਦਾ। ਉਸ ਤੋਂ ਬਾਅਦ ਆਪਣੇ ਕੋਲ ਡਿਜ਼ਾਈਨਰ ਪੱਖਾ 1000 ਰੁਪਏ ਦਾ, ਉਸ ਤੋਂ ਬਾਅਦ 1500 ਰੁਪਏ ਦਾ। ਹੈਵਲ ਦੇ ਵਿੱਚ ਪੱਖਾ ਆਏਗਾ BLDC with remote. ਬਾਜ਼ਾਰ ਦੀ ਇਹਦੀ ਕੀਮਤ ਹੈਗੀ ਹੈ 3500 ਤੋਂ 4000 ਰੁਪਏ, ਅਸੀਂ ਦਿਆਂਗੇ ਸਿਰਫ ਤੇ ਸਿਰਫ 2200 ਰੁਪਏ ਦੇ ਵਿੱਚ। ਉਸ ਤੋਂ ਬਾਅਦ ਸਾਰੇ ਡਿਜ਼ਾਈਨਰ ਪੱਖੇ ਆ ਜਾਣਗੇ, ਹੈਵਲ ਦੇ ਪ੍ਰੋਡਕਟ ਆ ਜਾਣਗੇ, ਕਰੰਪਟਨ ਦਾ ਪ੍ਰੋਡਕਟ ਆ ਜਾਏਗਾ। ਉਸ ਤੋਂ ਬਾਅਦ ਆ ਜਾਏਗਾ ਜੀ ਇਹ ਹੈਵਲਸ ਦਾ ਪੱਖਾ। ਇਹ ਪੱਖਾ ਹੈਗਾ ਜੀ ਬਾਜ਼ਾਰ 'ਚ 3500-3600 ਰੁਪਏ ਦਾ। ਇਹ ਤੇ ਹਲਕਾ ਜਿਹਾ ਇੱਦਾਂ ਦਾ ਸਕ੍ਰੈਚ ਆਏਗਾ। ਇਹਦੇ 'ਚ ਚਾਰ ਪਰ ਆਣਗੇ। ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 1800 ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਦੇਖੋ ਜੀ, ਕਲਰਫੁਲ ਡਿਜ਼ਾਈਨਰ ਪੱਖਾ, ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ 1600 ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਜਾਏਗਾ ਵੁਡਨ ਦੇ ਵਿੱਚ ਹੈਵਲ ਦਾ ਪੱਖਾ, ਇਹ ਵੀ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ 2200 ਰੁਪਏ ਦੇ ਵਿੱਚ। ਰਿਮੋਟ ਵਾਲੇ ਪੱਖੇ ਦੀ ਜੇ ਸਟਾਰਟਿੰਗ ਦੀ ਰੇਂਜ ਗੱਲ ਕਰੀਏ ਤਾਂ ਆਪਾਂ ਤੁਹਾਨੂੰ 1900 ਰੁਪਏ ਤੋਂ, 1900 ਛੱਡੋ, 1800 ਰੁਪਏ ਤੋਂ ਦੇ ਦਾਂਗੇ। ਹੋਰ ਦੱਸੋ ਜੀ। ਉਸ ਤੋਂ ਬਾਅਦ ਐਟਮਬਰਗ ਦਾ ਪੱਖਾ ਵੀ ਆ ਜਾਏਗਾ, ਇਹ ਵੀ 2000 2200 ਦੀ ਰੇਂਜ 'ਚ ਹੀ ਆਏਗਾ। ਗੱਲ ਇੱਥੇ ਖਤਮ ਨਹੀਂ ਕਰਨੀ ਜੀ ਆਪਾਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੇਣੇ ਆ ਜੀ ਟੇਬਲ ਫੈਨ, ਜਿਹੜੇ ਬਾਜ਼ਾਰ 'ਚ 2300 2400 ਰੁਪਏ ਦੇ ਕਰੰਪਟਨ ਦੇ, ਓਰੀਐਂਟ ਦੇ, ਇਹ ਪੱਖੇ ਆਪਾਂ ਤੁਹਾਨੂੰ ਦੇਣੇ ਸਿਰਫ ਸਿਰਫ 1500 ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਜਾਏਗਾ ਕੈਬਿਨ ਫੈਨ, ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ ਜੀ 1500 ਰੁਪਏ ਦਾ। ਇਹ ਵਾਲ ਫੈਨ ਆ ਜਾਏਗਾ ਜੀ Amazon basic ਦਾ। ਲੋਕਲ ਕੋਈ ਪੱਖਾ ਤੁਸੀਂ ਬਾਜ਼ਾਰੋਂ ਲੈਣ ਜਾਂਦੇ ਹੋ, 2000 ਰੁਪਏ ਦਾ ਮਿਲਦਾ। ਬ੍ਰਾਂਡ ਦਾ Amazon basic ਦਾ ਪੱਖਾ ਹੀ ਤੁਹਾਨੂੰ ਦਿਆਂਗੇ ਸਿਰਫ 1250 ਰੁਪਏ ਦਾ। ਐਗਜ਼ੌਸਟ ਫੈਨ ਦੀ ਗੱਲ ਕਰੀਏ, 1350 ਰੁਪਏ ਵਾਲਾ 9 ਇੰਚੀ ਵਾਲਾ ਐਗਜ਼ੌਸਟ ਹੀ ਤੁਹਾਨੂੰ ਦਿਆਂਗੇ ਸਿਰਫ 900 ਰੁਪਏ ਦਾ, ਜਿਹਦੀ ਕੀ ਕੀਮਤ ਹੈ 1300 ਰੁਪਏ। ਉਸ ਤੋਂ ਬਾਅਦ ਆ ਜਾਏਗਾ 12 ਇੰਚੀ ਵਾਲਾ ਲੋਹੇ ਦੇ ਵਿੱਚ, ਜਿਹਦੀ ਮੋਟਰ ਵੀ ਹੈਵੀ ਹੋਏਗੀ। ਇਹ 1500 ਰੁਪਏ ਦਾ ਜੀ, ਇਹ ਤੁਹਾਨੂੰ ਦਿਆਂਗੇ ਸਿਰਫ 1000 ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਜਾਣਗੇ ਜੀ ਇਹ ਸਟੈਂਡਿੰਗ ਵਾਲੇ ਵੱਡੇ ਫੈਨ। ਇਹ ਵੀ ਬਾਜ਼ਾਰ 'ਚ ਤੁਹਾਨੂੰ 3000, 3200, 3300, ਇਸ ਤੋਂ ਘੱਟ ਨਹੀਂ ਮਿਲਣੇ। ਇਹ ਵੀ ਬੱਤਰਾ ਜੀ ਤੁਹਾਨੂੰ ਦੇਣਗੇ ਸਿਰਫ ਤੇ ਸਿਰਫ 1800 ਰੁਪਏ ਦੇ ਵਿੱਚ। ਇੱਕ ਗੱਲ ਮੈਂ ਤੁਹਾਨੂੰ ਦੱਸ ਦਵਾਂ, ਪ੍ਰੋਡਕਟ ਜਿਹੜੇ ਮੈਂ ਦਿਖਾ ਰਿਹਾ, ਇਹ ਲਿਮਟਿਡ ਪ੍ਰੋਡਕਟ ਨੇ, ਇਹੀ ਸਮਾਨ ਹੈ ਸਾਰਾ, ਇਸ ਤੋਂ ਇਲਾਵਾ ਹੋਰ ਸਟਾਕ ਨਹੀਂ ਹੈਗਾ ਜੀ। ਜਿਹੜਾ ਜਲਦੀ ਆ ਗਿਆ ਉਹ ਲੈ ਜਾਏਗਾ, ਜਿਹੜਾ ਬਾਅਦ ਚੋਂ ਆਏਗਾ ਉਹ ਰਹਿ ਜਾਏਗਾ। ਉਸ ਤੋਂ ਬਾਅਦ ਆਪਾਂ ਰੇਂਜ ਲੈ ਆਏ ਜੀ ਪ੍ਰੈਸਾਂ ਦੀ। ਪ੍ਰੈਸਾਂ ਦੇ ਵਿੱਚ ਓਰੀਐਂਟ ਦੀ ਇਲੈਕਟ੍ਰਿਕ ਪ੍ਰੈਸ ਆਏਗੀ, ਸਟੀਮ ਪ੍ਰੈਸ ਆ ਜਾਏਗੀ। ਇਹਦੀ ਰੇਂਜ ਸ਼ੁਰੂ ਕਰ ਦਿੱਤੀ ਆਪਾਂ ਸਿਰਫ ਤੇ ਸਿਰਫ 800 ਰੁਪਏ ਦੀ। ਇਹਦੀ ਬਾਜ਼ਾਰ ਦੀ ਕੀਮਤ ਹੈਗੀ ਹੈ ਜੀ 1300 ਰੁਪਏ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਬਜਾਜ ਦੇ ਵਿੱਚ, ਓਰੀਐਂਟ ਦੇ ਵਿੱਚ, ਫਿਲਿਪਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਬ੍ਰਾਂਡ ਮਿਲ ਜਾਣਗੇ। ਬਾਕੀ ਲੋਕੀ ਪੁੱਛਦੇ ਪਏ ਸੀ ਕਿ ਜੀ ਮਿਕਸਰ, 850 ਵਾਲੇ ਮਿਕਸਰ ਖਤਮ ਹੋ ਚੁੱਕੇ ਆ, ਮਿਕਸਰ ਸਿਰਫ ਦੋ ਰਹਿ ਗਏ ਆ ਜੀ। ਬਟਰਫਲਾਈ ਵਾਲਾ ਜਿਹੜਾ ਕਿ 2200 ਰੁਪਏ ਵਾਲਾ ਤੁਹਾਨੂੰ ਮਿਕਸਰ ਮਿਲੇਗਾ ਸਿਰਫ ਤੇ ਸਿਰਫ 1450 ਦਾ। 3000 ਵਾਲਾ ਮਹਾਰਾਜਾ ਵਾਈਟ ਲਾਈਨ ਵਾਲਾ ਤੁਹਾਨੂੰ ਮਿਲੇਗਾ 1650 ਦਾ। ਦੋਨਾਂ ਦੇ ਨਾਲ ਚਾਰ ਚਾਰ ਜੱਗ ਆਣਗੇ ਜੀ। ਉਸ ਤੋਂ ਬਾਅਦ ਆਰਓ ਦੀ ਗੱਲ ਕਰਦੇ ਸੀਗੇ, ਲੋਕੀ ਕਹਿੰਦੇ ਸੀਗੇ ਸਾਨੂੰ ਵਾਰੰਟੀ ਵਾਲਾ ਆਰਓ ਚਾਹੀਦਾ, ਜਿਹੜਾ ਬਾਜ਼ਾਰ ਦੇ ਵਿੱਚ 9000 ਦਾ 16 ਲੀਟਰ ਕਪੈਸਿਟੀ ਵਾਲਾ ਆਰਓ ਹੈ ਜੀ, ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 5500 ਰੁਪਏ ਦਾ।
ਇਹਦੇ ਨਾਲ ਤੁਹਾਨੂੰ 1 ਸਾਲ ਦੀ ਵਾਰੰਟੀ ਆਏਗੀ। ਜਲੰਧਰ ਏਰੀਆ ਦੇ ਵਿੱਚ ਕੋਈ ਵੀ ਇਹ 'ਚ ਦਿੱਕਤ ਆਉਂਦੀ ਹੈ, ਵਿਜ਼ਿਟ ਬਿਲਕੁਲ ਫ੍ਰੀ ਹੋਏਗੀ। ਕੋਈ ਵੀ ਇਹਦੀ ਸਰਵਿਸ ਦਾ ਕੋਈ ਚਾਰਜਸ ਨਹੀਂ ਲੱਗੇਗਾ। 1 ਸਾਲ ਦੀ ਪੂਰੀ ਵਾਰੰਟੀ ਆਏਗੀ। ਉਸ ਤੋਂ ਬਾਅਦ ਗੱਲ ਕਰੀਏ ਕੰਟੇਨਰਸ ਦੀ। ਕੰਟੇਨਰ ਆ ਗਏ ਜੀ ਸਿਰਫ ਸਿਰਫ 300-300 ਰੁਪਏ 'ਚ ਵੱਡੇ, 250-250 ਰੁਪਏ ਦੇ ਵਿੱਚ ਛੋਟੇ ਕੰਟੇਨਰ ਆਣਗੇ, ਏਅਰ ਟਾਈਟ ਜਾਰ ਵੀ ਆ ਜਾਣਗੇ। ਉਸ ਤੋਂ ਬਾਅਦ ਤੁਸੀਂ ਹੋਰ ਵੀ ਚੀਜ਼ਾਂ ਦੇਖੀਆਂ, ਗਲਾਸ ਹੈ, ਇਹ ਗਲਾਸ ਆਣਗੇ ਜਿਹੜੇ ਬਾਜ਼ਾਰ 'ਚ 500, 550 ਦੇ ਵਿਕਦੇ ਆ, ਇਹ ਆਪਾਂ ਸਿਰਫ ਤੇ ਸਿਰਫ 370 ਰੁਪਏ 'ਚ ਦੇਣੇ ਆ। ਤੇ ਜੂਸ ਵਾਲੇ ਗਲਾਸ ਆਪਾਂ ਦੇਣੇ ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ। ਆ ਫਿਰ ਆ ਗਿਆ ਦੁਬਾਰਾ ਜੀ ਸਾਈਡ ਫੈਨ, ਜਿਹਨੂੰ ਆਪਾਂ ਕਹਿੰਦੇ ਵਾਲ ਫੈਨ, ਜਿਹੜਾ ਤੁਹਾਨੂੰ ਦੱਸਿਆ 1250 ਰੁਪਏ ਦੇ ਵਿੱਚ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਰੇਂਜਾਂ ਆ ਗਈਆਂ। ਅੱਗੇ ਇਸ 'ਚ ਚਾਰ ਬਲੇਡ ਵਾਲਾ ਆਇਆ ਸੀਗਾ 150 ਰੁਪਏ ਦੇ ਵਿੱਚ, ਹੁਣ ਆ ਗਿਆ ਜੀ 6 ਬਲੇਡ ਵਾਲਾ ਹੈਵੀ ਦੇ ਵਿੱਚ, ਇਹ ਆਏਗਾ 250 ਰੁਪਏ ਦੇ ਵਿੱਚ। ਚੌਪਰ ਜੇ ਛੋਟਾ ਚਾਹੀਦਾ ਤੇ ਆਪਾਂ ਨੂੰ 150 ਰੁਪਏ ਦੇ ਵਿੱਚ ਮਿਲ ਜਾਏਗਾ। ਚੌਪਰ ਦੇ ਨਾਲ ਨਾਲ ਮੈਂ ਦੱਸਾਂ, ਇੱਕ ਆਪਣੇ ਕੋਲ ਆ ਜੱਗ ਆਇਆ, ਇਹ ਜੱਗ ਆ ਜਾਏਗਾ, ਨਾਲ ਇਹਦੇ ਚ ਆਣਗੇ ਜੀ ਚਾਰ ਗਲਾਸ। ਚਾਰ ਗਲਾਸ ਬਾਜ਼ਾਰ ਲੈਣ ਚੱਲ ਜਾਓਗੇ, ਪਲਾਸਟਿਕ ਦੇ 100 ਕੁ ਰੁਪਏ ਦੇ ਆਉਂਦੇ ਆ। ਅਸੀਂ ਇਹ 150 ਰੁਪਏ ਦੇ ਵਿੱਚ ਚਾਰ ਗਲਾਸ ਪਲੱਸ ਜੱਗ, ਇਹ ਦੋਨੇ ਚੀਜ਼ਾਂ ਦੇ ਦੇਣੀ ਆ। ਸਟਾਕ ਲਿਮਟਿਡ ਹੈ, ਜਲਦੀ ਆ ਜਾਓ, ਜਲਦੀ ਲੈ ਜਾਓ। ਉਸ ਤੋਂ ਬਾਅਦ ਆਪਾਂ ਹੌਟ ਕੇਸ ਦੀ ਗੱਲ ਕਰੀਏ, 550, 600 ਰੁਪਏ ਦਾ ਬਾਜ਼ਾਰ 'ਚ ਵਿਕਣ ਵਾਲਾ ਹੌਟ ਕੇਸ, ਇਹ ਅਸੀਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ ਜੀ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਣ ਲੱਗੇ ਜੀ ਫਿਲਿਪਸ ਦਾ ਹੈਂਡ ਮਿਕਸਰ। ਜੇ ਤੁਸੀਂ ਕੇਕ ਵਗੈਰਾ ਬਣਾਉਣ ਦੇ ਸ਼ੌਕੀਨ ਹੋ, ਇਹ ਸਪੈਸ਼ਲ ਤੁਹਾਡੇ ਵਾਸਤੇ ਆ। ਸਭ ਤੋਂ ਪਹਿਲਾਂ ਤਾਂ ਇਹਦੀ ਤੁਸੀਂ MRP ਦੇਖ ਲਓ, 2795 ਰੁਪਏ। ਬਾਜ਼ਾਰ 'ਚ 1900, 2000 ਦਾ ਵਿਕਦਾ, ਆਨਲਾਈਨ ਵੀ 1895 ਰੁਪਏ ਦਾ ਵਿਕਦਾ। ਅਸੀਂ ਇਹ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 1000 ਰੁਪਏ ਦਾ। ਹੋਰ ਦੱਸੋ ਜੀ, ਪੀਸ ਲਿਮਟਿਡ ਨੇ, ਚਾਰ ਪੀਸ ਨੇ, 1000 ਰੁਪਏ ਦੀ ਰੇਂਜ 'ਚ ਮਿਲਣਗੇ। ਇਸ ਤੋਂ ਬਾਅਦ ਤੁਹਾਨੂੰ ਅਸੀਂ ਰੇਂਜ ਦਿਖਾ ਦਿੰਦੇ ਹਾਂ ਜੀ। ਲੰਚ ਬਾਕਸ ਦੀ ਕਾਫੀ ਜ਼ਿਆਦਾ ਰੇਂਜ ਹੈ, ਸੈਲੋ ਦੇ ਵਿੱਚ, ਮਿਲਟਨ ਦੇ ਵਿੱਚ, ਗਣੇਸ਼ ਦੇ ਵਿੱਚ। ਇਹ ਬ੍ਰਾਂਡਡ ਜਿਹੜੇ ਕਿ ਲੰਚ ਬਾਕਸ ਹੈ, 300 ਰੁਪਏ ਤੋਂ ਸ਼ੁਰੂ ਹੋ ਕੇ 600 ਰੁਪਏ ਤੱਕ ਰਹਿਣਗੇ, ਜਿਹੜੇ ਕਿ ਬਾਜ਼ਾਰ 'ਤੇ ਹਜ਼ਾਰ ਹਜ਼ਾਰ ਰੁਪਏ ਦੇ ਵਿਕਦੇ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬੋਟਲਸ ਦੀ, ਵਾਟਰ ਬੋਟਲ ਮਿਲਟਨ ਦੀ ਲੈ ਲਓ, ਚਾਹੇ ਸੈਲੋ ਦੀ HO2 ਲੈ ਲਓ, ਇਹ ਬਾਜ਼ਾਰ 'ਚ 200 ਤੋਂ ਘੱਟ ਤੁਹਾਨੂੰ ਕਿਤੋਂ ਨਹੀਂ ਮਿਲਣੀ। ਲੋਕੀ ਕਹਿਣਗੇ 6 ਪੀਸ ਲਓ ਤਾਂ ਤੁਹਾਨੂੰ 180 ਦੀ ਲਾ ਦਾਂਗੇ। ਸਾਡੇ ਕੋਲੋਂ ਚਾਹੇ ਸਿੰਗਲ ਪੀਸ ਲੈ ਲਓ, 100-100 ਰੁਪਏ ਦਾ ਮਿਲੇਗਾ। ਚਾਹੇ ਮਿਲਟਨ ਦੀ ਬੋਟਲ ਲੈ ਲਓ, ਚਾਹੇ ਸੈਲੋ ਦੀ HO2 ਲੈ ਲਓ। ਸੈਲੋ ਦੀ HO2 ਦੇ ਵਿੱਚ ਕਲਰਫੁਲ ਵੀ ਮਿਲ ਜਾਣਗੀਆਂ, ਟਰਾਂਸਪੇਰੈਂਟ ਵੀ ਮਿਲ ਜਾਣਗੀਆਂ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਜੀ, ਆਹ ਆ ਗਿਆ ਜੀ ਆਇਲ ਡਿਸਪੈਂਸਰ। ਦੇਖੋ ਜੀ, ਨਵੀਂ ਚੀਜ਼ ਆਈ ਹੈ ਜੀ। ਇਹ 1 ਲੀਟਰ ਤੋਂ ਉੱਤੇ ਦਾ ਆਇਲ ਡਿਸਪੈਂਸਰ ਹੈਗਾ ਜੀ, 1 ਲੀਟਰ ਤੋਂ ਉੱਤੇ। ਬਾਜ਼ਾਰ 'ਚ 250 ਰੁਪਏ ਦਾ ਵਿਕਦਾ ਹੈ ਜੀ। ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਇਹਦੇ ਨਾਲ ਨਾਲ ਹੋਰ ਵੀ ਬਹੁਤ ਚੀਜ਼ਾਂ ਦੇਖੋ, ਬੱਚਿਆਂ ਦੀਆਂ ਵਾਟਰ ਬੋਟਲਸ ਹੈਗੀਆਂ, ਆਹ ਕੰਟੇਨਰ ਹੈਗੇ ਆ ਜੀ, ਮਿਲਟਨ ਦਾ ਕੰਟੇਨਰ ਹੈ। ਇਹਦੇ ਵਿੱਚ ਇੱਕ ਦੇ ਵਿੱਚ ਇੱਕ, ਉਸ ਤੋਂ ਬਾਅਦ ਆਹ ਦੋ, ਤੇ ਉਸ ਤੋਂ ਬਾਅਦ ਆ ਗੱਲ ਕਰੀਏ ਤਿੰਨ, ਆਹ ਤਿੰਨ ਤੁਹਾਡੇ ਕੋਲ ਇਹਦੇ ਚ ਆ ਜਾਣਗੇ ਜੀ ਬਾਕਸ। ਇਹ ਟੋਟਲ 6 ਪੀਸ ਦਾ ਸੈੱਟ ਹੈ ਜੀ। ਉੱਦਾਂ ਇਹਦੀ ਕੀਮਤ ਹੈਗੀ ਹੈ ਬਾਜ਼ਾਰ 'ਚ 800-900 ਰੁਪਈਆ। ਇਹ ਤੁਹਾਨੂੰ 6 ਦੇ 6, ਮਤਲਬ 18 ਪੀਸ ਅਸੀਂ ਦੇ ਦਾਂਗੇ ਸਿਰਫ 450 'ਚ। ਇਹ ਚਾਹੇ ਤੁਸੀਂ ਮਿਲਟਨ 'ਚ ਲੈਣੇ, ਮਿਲਟਨ 'ਚ ਲੈ ਲਓ, ਸੈਲੋ 'ਚ ਲੈਣੇ ਆ, ਸੈਲੋ ਦੇ ਵਿੱਚ ਵੀ ਮਿਲ ਜਾਣਗੇ। ਇੱਕ ਹੋਰ ਸਭ ਤੋਂ ਵੱਡਾ ਧਮਾਕਾ ਕਰਨ ਜਾ ਰਹੇ ਹਾਂ ਜੀ।
ਇਹ ਆ ਗਿਆ ਜੀ ਆਪਣਾ ਇੰਡਕਸ਼ਨ ਚੁੱਲ੍ਹਾ। ਬਾਜ਼ਾਰ 'ਚ ਲੋਕਲ ਮੇਡ ਚੁੱਲ੍ਹਾ ਜਿਹੜੇ ਕਿ ਲੋਕ ਆਪ ਬਣਵਾ ਕੇ ਵੇਚਦੇ ਆ, ਉਹ ਵੀ 1000 1100 ਤੋਂ ਥੱਲੇ ਕੋਈ ਨਹੀਂ ਦਿੰਦਾ। ਅਸੀਂ ਤੁਹਾਨੂੰ ਬ੍ਰਾਂਡ ਦਾ ਲੌਂਗ ਵੇ ਦਾ ਇੰਡਕਸ਼ਨ ਚੁੱਲ੍ਹਾ ਦੇਵਾਂਗੇ ਸਿਰਫ ਤੇ ਸਿਰਫ, ਹੈਰਾਨ ਹੋ ਜਾਣਾ ਤੁਸੀਂ, 800 ਰੁਪਏ ਦੇ ਵਿੱਚ। ਲੋਕਲ ਨਹੀਂ ਮਿਲਦਾ ਬਾਜ਼ਾਰ 'ਚ ਹੈ ਜਿਹੜਾ ਲੋਕਲ ਮੇਡ ਬਣਿਆ ਹੁੰਦਾ। ਇਸ ਤੋਂ ਬਾਅਦ ਇੱਕ ਹੋਰ ਵੱਡਾ ਧਮਾਕਾ ਫਿਲਿਪਸ ਦੇ ਵਿੱਚ। ਫਿਲਿਪਸ ਦੇ ਵਿੱਚ ਸਾਰਾ ਟੱਚ ਆਏਗਾ ਜੀ, ਕੋਈ ਬਟਨ ਨਹੀਂ ਆਏਗਾ ਇਹਦੇ 'ਚ। ਇਹ 4100 ਰੁਪਏ ਦਾ ਇੰਡਕਸ਼ਨ ਚੁੱਲ੍ਹਾ, ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ 2800 ਰੁਪਏ ਦੇ ਵਿੱਚ। ਇਹ ਲੈਣ ਵਾਸਤੇ ਤੁਹਾਨੂੰ ਆਣਾ ਕਿੱਥੇ ਪੈਣਾ ਹੈ ਜੀ? Batra Enterprises, Mithapur road, Guru Tegh Bahadur Gurdwara Sahib Jalandhar ਦੀ ਬੈਕ ਸਾਈਡ ਤੇ ਸ਼ਮਸ਼ਾਨ ਘਾਟ ਵਾਲੀ ਰੋਡ ਪੈਂਦੀ ਹੈ ਜੀ। ਸੰਘਾ ਚੌਂਕ, ਦਿਲਬਾਗ ਸਵੀਟਸ ਕ੍ਰਾਸ ਕਰਦੇ ਆ, ਬੈਂਕ ਇਨਕਲੇਵ 4 ਨੰਬਰ ਗਲੀ ਦੇ ਬਾਹਰ ਹੈ ਜੀ। ਮੋਬਾਈਲ ਨੰਬਰ ਨੋਟ ਕਰ ਲਓ, 9988443321। ਜੇ ਆਉਣ 'ਚ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਹੈ, ਇਸੇ ਨੰਬਰ ਤੇ WhatsApp ਤੇ ਹਾਈ ਲਿਖੋ ਤੇ ਆਪਣੀ ਰਿਕੁਆਇਰਮੈਂਟ ਲਿਖੋ, ਤੁਹਾਨੂੰ ਨਾਲ ਹੀ ਲੋਕੇਸ਼ਨ ਆ ਜਾਏਗੀ, ਐਗਜ਼ੈਕਟ ਦੁਕਾਨ ਦੇ ਬਾਹਰ ਲੈ ਕੇ ਆਏਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਵੀਡੀਓ ਸ਼ੇਅਰ ਹੋਣ ਦੇ ਨਾਲ ਬਹੁਤ ਜਣਿਆਂ ਦਾ ਫਾਇਦਾ ਹੋਏਗਾ। ਧੰਨਵਾਦ ਜੀ।